ਭਾਵ ਬਾਪ ਬਾਲਕ ਦੀਆਂ ਮੰਗਾਂ ਪੂਰੀਆਂ ਕਰਦਾ ਏ। ਭਾਈ ਗੁਰਦਾਸ ਜੀ ਦੇ ਬਚਨ ਹਨ, ਨਾਵਣ ਆਇਆ ਸੰਗ ਮਿਲ ਬਾਨ ਆਰਸ ਘਰ ਗੰਗਾ, ਬੇਟਾ ਕੱਢ ਕਸੀਰਾ ਸੌਂਪਿਆ ਰਵਿਦਾਸੇ ਗੰਗਾ ਦੀ ਭੇਟਾ। ਲੱਗਾ ਪੁਰਬ ਅਭੀਚ ਦਾ ਡਿੱਠਾ ਚਲਤ ਅਚਰਜ ਅਮੇਠਾ, ਲਿਆ ਕਸੀਰਾ ਹੱਥ ਕੱਢ ਸੂਤ ਇੱਕ ਜਿਉ ਤਾਣਾ ਪੇਟਾ। ਭਗਤ ਜਨਾ ਹਰ ਮਾਂ ਪਿਓ ਬੇਟਾ ਸੋ ਪਿਆਰੀ। ਸਾਧ ਸੰਗਤ ਜੀ, ਆਤਮਾ ਪਰਮਾਤਮਾ ਦੀ ਅੰਸ਼ ਹੈ। ਦੁਨਿਆਵੀ ਜਨਮ ਕਰਕੇ ਭਾਵੇਂ ਕੋਈ ਪੁਰਸ਼ ਹੋਵੇ, ਚੌਂ ਵਰਨਾਂ ਚੋਂ ਜਿਹੜਾ ਆਪਣੇ ਮਾਲਕ ਨੂੰ ਯਾਦ ਕਰਦਾ ਏ, ਜਿਹੜਾ ਚੰਗੇ ਕਰਮ ਕਰਦਾ ਏ, ਉਹੀ ਸੰਸਾਰ ਵਿੱਚ ਮਾਣ ਪ੍ਰਾਪਤ ਕਰਦਾ ਏ। ਇਸ ਲਈ ਸਾਨੂੰ ਆਪਣੇ ਜਨਮ ਦਾ ਮਾਣ ਨਹੀਂ ਕਰਨਾ ਚਾਹੀਦਾ। ਸਤਿਗੁਰ ਸ੍ਰੀ ਗੁਰੂ ਗੁਰੂ ਅਮਰਦਾਸ ਪਾਤਸ਼ਾਹ ਜੀ ਜੋ ਮਹਾਨ ਨਾਮ ਸਿਮਰਨ ਤੇ ਤਪਸਵਾਦੀ ਸਨ, ਉਹਨਾਂ ਨੇ ਬਹੁਤ ਸੇਵਾ ਕੀਤੀ ਤੇ ਬਹੁਤ ਸਤਿਕਾਰ ਪਾਇਆ। ਸ੍ਰੀ ਗੁਰੂ ਅਮਰਦਾਸ ਪਾਤਸ਼ਾਹ ਜੀ ਆਪਣੀ ਬਾਣੀ ਵਿੱਚ ਫਰਮਾਉਂਦੇ ਹਨ ਕਿ ਜਨਮ ਕਰਕੇ ਇਹ ਮਾਣ ਨਾ ਕਰੋ ਕਿ ਤੁਸੀਂ ਬ੍ਰਾਹਮਣ ਖੱਤਰੀ ਹੋ ਤੇ ਬਾਕੀ ਦੇ ਵੈਸ਼ ਜਾਂ ਸ਼ੂਦਰ ਹਨ। ਇਹ ਮਾਣ ਠੀਕ ਨਹੀਂ। ਜਿਸ ਬੰਦੇ ਨੂੰ ਹੰਕਾਰ ਹੋ ਜਾਂਦਾ, ਉਸ ਬੰਦੇ ਨੂੰ ਨਰਕਾਂ ਦਾ ਭਾਗੀ ਬਣਾਉਂਦਾ। ਗੁਰੂ ਜੀ ਫਰਮਾਉਂਦੇ ਹਨ ਕਿ ਜਾਤ ਕਾ ਗਰਬ ਨਾ ਕਰੀਏ ਕੋਏ, ਬ੍ਰਹਮ ਬਿੰਦੇ ਸੋ ਬ੍ਰਾਹਮਣ ਹੋਏ। ਜਾਤ ਕਾ ਗਰਬ ਨਾ ਕਰ ਮੂਰਖ ਗਵਾਰਾ, ਇਸ ਗਰਬ ਤੇ ਚੱਲੇ ਬਹੁਤ ਵਿਕਾਰਾ। ਜੀਵ ਕਰਮਾਂ ਦੇ ਬੰਧਨ ਵਿੱਚ ਪਿਆ ਰਹਿੰਦਾ ਏ, ਪਰ ਜੇ ਉਸ ਨੂੰ ਸੱਚਾ ਸਤਿਗੁਰ ਮਿਲ ਜਾਏ ਤਾਂ ਉਹ ਮੁਕਤ ਹੋ ਜਾਂਦਾ ਏ। ਜਦੋਂ ਬੰਦੇ ਨੂੰ ਸੱਚਾ ਗੁਰੂ ਮਿਲ ਜਾਂਦਾ ਏ, ਉਹ ਨਾਮ ਜਪ ਕੇ ਤੇ ਭਗਤੀ ਕਰਕੇ ਇਸ ਜਗਤ ਜਲੰਦੇ ਸਾਗਰ ਤੋਂ ਪਾਰ ਹੋ ਜਾਂਦਾ ਏ। ਇਸ ਤਰ੍ਹਾਂ ਭਗਤ ਕਬੀਰ ਜੀ, ਭਗਤ ਸਦਨਾ ਜੀ ਤੇ ਭਗਤ ਰਵਿਦਾਸ ਜੀ ਹੋਏ ਹਨ, ਜਿਨ੍ਹਾਂ ਨੇ ਜਗਤ ਨੂੰ ਨਵੀਂ ਰੋਸ਼ਨੀ ਬਖਸ਼ਿਸ਼ ਕੀਤੀ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ ਸਾਧ ਸੰਗਤ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।